ਜੀ ਅਜੇ ਤਾਂ ਤੁਸੀਂ ਡਬਲਯੂਟੀਓ ਦੀਆਂ ਨੀਤੀਆਂ ਤੋਂ ਬਾਹਰ ਆਉਣ ਤੋਂ ਭੱਜਣ ਡਏ ਜੀ। ਅਸੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਬਣਾਇਆ ਹੋਇਆ ਲੈਂਡ ਐਕਟ ਉੱਨੀ ਸੌ ਬਹੱਤਰ, ਉਹਨੂੰ ਲਾਗੂ ਕਰਾਉਂਦਿਆਂ ਤੁਹਾਡੇ ਚੌਧਰੀਆਂ ਕੋਲੇ ਜਿਹੜੀਆਂ ਲੱਖਾਂ ਏਕੜ ਜ਼ਮੀਨਾਂ ਵਾ, ਉਹ ਬੇਜ਼ਮੀਨਾਂ ਦੇ ਵਿੱਚ ਵੰਡਵਾਉਣੀਆਂ ਵਾ, ਤਾਂ ਜੋ ਭਾਰਤ ਦੇ ਹਰੇਕ ਨਾਗਰਿਕ ਦੇ ਹਿੱਸੇ, ਭਾਵੇਂ ਉਹ ਕਿਸਾਨ ਆ, ਮਜ਼ਦੂਰ ਆ, ਹਿੰਦੂ ਆ, ਮੁਸਲਮਾਨ ਆ, ਉਹਦੇ ਹਿੱਸੇ ਵੀ ਸਾਢੇ ਤਿੰਨ ਏਕੜ ਜ਼ਮੀਨ ਆਉਂਦੀ ਆ। ਫੇਰ ਹੀ ਆ ਜਿਹੜੀ ਭੈਣ ਨਾਰਾ ਲੱਗ ਗਈ ਹੈ ਨਾ, ਇਨਕਲਾਬ ਜਿੰਦਾਬਾਦ, ਫੇਰ ਹੀ ਸਾਵਾਂ ਪੜ ਹੋਊਗਾ ਨਾ ਜਦੋਂ ਸਾਰੇ ਬਰਾਬਰ ਹੋਣਗੇ। ਤੇ ਇਹਨੂੰ ਬਰਾਬਰ ਕਰਨ ਵਾਸਤੇ ਫਿਰ ਕੀ ਕਰਨਾ ਚਾਹੀਦਾ? ਏਕਾ ਤੇ ਸੰਘਰਸ਼, ਹਥਿਆਰ ਵੀ, ਹੱਲ ਵੀ। ਤੁਹਾਡੀ ਇੱਕੋ ਇੱਕ ਅੱਖ ਹੁਣ ਕਿੱਥੇ ਲੱਗੀ ਹੋਣੀ ਚਾਹੀਦੀ ਆ ਵੀ ਪਿੰਡਾਂ ਦੇ ਵਿੱਚੋਂ ਵੱਡੀ ਤਾਦਾਦ ਦੇ ਵਿੱਚ ਫੰਡ ਇਕੱਠਾ ਕਰਕੇ ਖਜ਼ਾਨੇ ਭਰ ਲਓ। ਬਾਈ ਮਈ ਨੂੰ ਜਿਵੇਂ ਤੁਹਾਡੇ ਆਗੂ ਕਹਿਣ, ਸਪੈਸ਼ਲ ਫੰਡ ਇਕੱਠਾ ਕਰਕੇ ਬੱਸਾਂ ਵਾਸਤੇ ਬੱਸਾਂ ਭਰ ਭਰ ਕੇ ਐਸ ਅੰਦੋਲਨ ਦੇ ਵਿੱਚ ਆ ਜਾਈਏ। ਜਿਹੜੇ ਆ ਭੈਣ ਦੱਸ ਕੇ ਗਈ ਹੈ ਨਾ ਕਿ ਅੱਠ ਮਾਰਚ ਨੂੰ ਪੈਰ ਧਰਨ ਨੂੰ ਥਾਂ ਨਹੀਂ, ਬਹਿਣ ਨੂੰ ਥਾਂ ਨਹੀਂ ਸੀ, ਮਹਾ ਖੁੜਕਾ ਜਾਂਦਾ ਸੀ। ਮੈਂ ਕਹਿੰਦਾ ਵੀ ਭੈਣੇ, ਬਾਈ ਮਈ ਨੂੰ ਦੋਵਾਂ ਥਾਵਾਂ ਤੇ, ਖਨੌਰੀ ਵੀ ਤੇ ਸ਼ੰਭੂ ਵੀ, ਤੇ ਤੀਜਾ ਆਹ ਸਟੇਸ਼ਨ ਜਿਹੜਾ ਵਾ, ਇਹਦੇ ਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਰਹਿਣ ਦੇਗਾ, ਤਿਲ ਸੁੱਟਣ ਨੂੰ। ਸਤਿ ਸ੍ਰੀ ਅਕਾਲ। ਕਿਉਂਕਿ ਤੁਹਾਡੇ ਤੇ ਭਰੋਸਾ ਹੀ ਇੰਨਾ ਵੱਡਾ ਵਾ, ਜਿਹੜੀ ਜਿਹੜੀ ਵੀ ਭੈਣ, ਜਿਹੜਾ ਜਿਹੜਾ ਵੀਰ ਇੱਥੋਂ ਵਾਰੀ ਲਾ ਕੇ ਜਾਊ, ਇੰਨੇ ਕੰਮ ਦੇ ਕਸਾ ਚੋ ਉਹ ਆਪਣੇ ਆਂਢ ਗੁਆਂਢ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੂਆ ਭਤੀਜਿਆਂ ਨੂੰ, ਉਹ ਸਾਰਿਆਂ ਨੂੰ ਜਗਾਊਗਾ। ਤੇ ਕਈ ਤੇ ਇੱਥੋਂ ਤੱਕ ਆ ਵੀਰ ਦਿੱਲੀ ਤੋਂ ਆਏ ਬੈਠੇ ਆ, ਬੱਚਿਆਂ ਨੂੰ ਸਪੈਸ਼ਲ ਇੱਥੇ ਵਿਖਾਉਣ ਵਾਸਤੇ ਲਿਆਏ ਆ ਕਿ ਵੱਡਿਆਂ ਵਡੇਰਿਆਂ ਨੇ ਅੰਦੋਲਨ ਕੀਤੇ ਕਿਵੇਂ ਤੇ ਹੁਣ ਅੱਗੇ ਕਰਨੇ ਕਿਵੇਂ। ਆਪਾਂ ਸਪੈਸ਼ਲ ਇਹ ਤੁਹਾਡੀਆਂ ਵੀ ਡਿਊਟੀਆਂ ਸਪੈਸ਼ਲ ਬਣਦੀਆਂ ਜੇ। ਆਪਾਂ ਵੀ ਪੋਤੇ ਪੋਤੀਆਂ ਨੂੰ, ਦੋਹਤੇ ਦੋਹਤੀਆਂ ਨੂੰ, ਭੈਣਾਂ ਭਰਾਵਾਂ ਨੂੰ ਇਹਨਾਂ ਅੰਦੋਲਨਾਂ ਦੇ ਵਿੱਚ ਜੂਨ ਦੇ ਵਿੱਚ ਹਿੱਸਾ ਬਣਾਉਣਾ। ਸਰਕਾਰ ਆਪਣੀਆਂ ਗਿਣਤੀਆਂ ਮਿੰਤੀਆਂ ਕਰਕੇ ਸਰਕਾਰ ਬਣਾਉਂਦੀ ਹੋਊਗੀ, ਭਾਵੇਂ ਮੋਦੀ ਦੀ ਹੋਵੇ, ਭਾਵੇਂ ਵਿਰੋਧੀ ਦੀ ਹੋਵੇ, ਤੇ ਸਾਡੇ ਇਹਨਾਂ ਅੰਦੋਲਨਾਂ ਦੇ ਵਿੱਚ ਵੱਡੇ ਇਕੱਠ ਹੋਣਗੇ। ਜਿਸ ਦਿਨ ਜਿਹੜਾ ਵੀ ਪ੍ਰਧਾਨ ਮੰਤਰੀ ਕੋਈ ਹੋਵੇ, ਉਹ ਉਹ ਸਹੁੰ ਚੁੱਕੂਗਾ। ਸਹੁੰ ਚੁੱਕਦਿਆਂ ਸਾਰ ਸਭ ਤੋਂ ਪਹਿਲਾਂ ਉਹਨੂੰ ਕਿਹੜੀ ਚੀਜ਼ ਡਰਾਊਗੀ ਭਲਾ? ਸ਼ੁਭ ਕਰਨ ਦਾ ਕੀਤਾ ਹੋਇਆ ਕਤਲ, ਲਖੀਮਪੁਰ ਖੀਰੀ ਕਾਂਡ ਦੇ ਸ਼ਹੀਦ, ਪੱਤਰਕਾਰ ਦੀ ਦਰੜ ਕੇ ਕੀਤੀ ਹੋਈ ਮੌਤ, ਉਹਨਾਂ ਦੇ ਲਹੂ ਦੇ ਨਾਲ ਰੰਗੇ ਹੋਏ ਹੱਥ ਦਿਸਣਗੇ, ਸਾਡੇ ਸੱਠ ਦੇ ਸੱਤ ਸੌ ਤੋਂ ਵੱਧ ਕੁਰਬਾਨੀਆਂ ਦਿਸਣਗੀਆਂ, ਤੇ ਨਾਲ ਹੀ ਏਸੀ ਰੂਮ ਦੇ ਵਿੱਚ ਬੈਠੇ ਇਹੋ ਜਿਹੇ ਪਸੀਨੇ ਸੁੱਟਣਗੇ ਵੀ ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਆ, ਉਹਨਾਂ ਦੀਆਂ ਜਿਹੜੀਆਂ ਤੇਰਾਂ ਮੰਗਾਂ ਵਾ, ਇਹਨਾਂ ਨੂੰ ਜਿੰਨਾ ਚਿਰ ਹੱਲ ਨਾ ਕੀਤਾ, ਓਨੀ ਦੇਰ ਤੱਕ ਭਾਰਤ ਦੇ ਹਾਈਵੇ, ਭਾਰਤ ਦੀਆਂ ਟ੍ਰੇਨਾਂ ਨਹੀਂ ਚੱਲ ਸਕਣੀਆਂ। ਸੋ ਤੁਹਾਨੂੰ ਬੇਨਤੀ ਆ ਕਿ ਤੁਸੀਂ ਆਗੂਆਂ ਤੇ ਭਰੋਸਾ ਰੱਖ ਕੇ ਇਹਨਾਂ ਅੰਦੋਲਨਾਂ ਦੇ ਵਿੱਚ ਭਰਪੂਰ ਹਾਜ਼ਰੀ ਦੇਈਏ ਆਪਾਂ।
ਆਗੂ ਆਪਾਂ ਨੂੰ ਕਦੇ ਵੀ ਸ਼ਰਮਸਾਰ ਨਹੀਂ ਹੋਣ ਦੇਣਗੇ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।